ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਆਪਾਂ ਹੰਨਾ ਹੰਨਾ ਪਾਛਾ ਹੀ ਕਿਤਾਬ ਦਾ ਦੂਜਾ ਭਾਗ ਪੜਨ ਜਾ ਰਹੇ ਹਾਂ ਅਬ ਸਿੱਖਨ ਰੂਪ ਪਲਟਾਈ ਹੈ ਗੰਦੀ ਬਾਬੇ ਬਾਰੇ ਮੇਰੇ ਬਾਪੂ ਜੀ ਦੱਸਦੇ ਹੁੰਦੇ ਸਨ ਕਿ ਉਸਨੇ ਕਦੇ ਕੋਈ ਦੁਨੀਆਵੀ ਵਿਦਿਆ ਨਹੀਂ ਲਈ ਤਲ ਪੰਥਾ ਵਿੱਚ ਵਿਚਰਦੇ ਹੋਏ ਮਹਾਪੁਰਸ਼ਾਂ ਤੇ ਗਿਆਨੀ ਵਿਦਵਾਨਾਂ ਦੀ ਸੰਗਤ ਕਰਦੇ ਆ ਉਹ ਆਪ ਕਰਮਤ ਤੇ ਗੋਰ ਇਤਿਹਾਸ ਦਾ ਵਿਦਵਾਨ ਬਣ ਗਿਆ। ਮੈਨੂੰ ਬਾਬੇ ਕੋਲ ਬੈਠਿਆ کافی ਚਿਰ ਹੋ ਗਿਆ ਸੀ ਪਰ ਚਿਤ ਕਰਦਾ ਸੀ ਕਿ ਪਪਾ ਗੱਲਾਂ ਸੁਣਾ ਹੀ ਜਾਵੇ। ਕੁਝ ਚਿਰ ਲਈ ਜਦ ਬਾਬਾ ਚੁੱਪ ਹੋ ਕੇ ਅੱਖਾਂ ਬੰਦ ਕਰਦਾ ਤਾਂ ਮੈਂ ਕੁਝ ਹੋਰ ਪੁੱਛ ਲੈਂਦਾ ਤੇ ਬਾਬਾ ਫਿਰ ਕਿਸੇ ਜਲਵਾ ਵਿੱਚ ਉਸ ਸਮੇਂ ਨੂੰ ਬਿਆਨ ਕਰਨ ਲੱਗਦਾ। ਬਾਬਾ ਤਾਸਨੂ ਸਿੰਘ ਵਾਲਾ ਤੇਰਾ ਸੰਕੇਤ ਮੇਰੇ ਪੂਰਾ ਗੇੜ ਵਿੱਚ ਨਹੀਂ ਆਇਆ ਨਾਮ ਵਿੱਚ ਵੱਡੀ ਕਰਾਮਾਤ ਹੁੰਦੀ ਹੈ ਸ਼ੇਰਾ ਨਾਮ ਸੁਣ ਕੇ ਹੀ ਕਈ ਵਾਰ ਸਾਹਮਣੇ ਵਾਲਾ ਠਠੰਬਰ ਜਾਂਦਾ ਹੁੰਦਾ ਮਹਾਰਾਜ ਨੇ ਚੰਦ ਤਾਸ ਰਾਏ ਸਿੰਘ ਨਾਵੇਂ ਬਦਲ ਕੇ ਸਿੱਖਾਂ ਦੇ ਨਾਮ ਨਾਲ ਸਿੰਘ ਲਾਇਆ ਤੂ ਗੋਪਾਲ ਦਾਸ ਤੇ ਗੋਪਾਲ ਸਿੰਘ ਨਾਮ ਵਿੱਚ ਫਰਕ ਦੇਖ ਨਾਮ ਸੁਣ ਕੇ ਹੀ ਜਾਪਦਾ ਕਿ ਗੋਪਾਲ ਦਾਸ ਜਿਵੇਂ ਕੋਈ ਵਿਚਾਰਾ ਜਿਹਾ ਹੋਵੇ ਤੇ गोपाल सिंह नाल शेर ਲਈ ਫਰਦਾ ਹੋਵੇ ਨਾਵਾਂ ਨਾਲ ਸਿੰਘ ਲੱਗ ਜਾਣ ਤੋਂ ਮਗਰੋਂ ਉਹਨਾਂ ਹੀ ਸਿੱਖਾਂ ਜਿਨ੍ਹਾਂ ਦੇ ਨਾਮ ਨਾਲ ਦਾਸ ਜਾਂ ਚੰਦ ਆਦਿ ਲੱਗਦਾ ਸੀ ਸੁਭਾਅ ਵਿੱਚ ਵੀ ਕੋਈ ਫਰਕ ਪਿਆ ਮੇਰੀ ਉਤਸੁਕਤਾ ਥੋੜੀ ਵਧ ਰਹੀ ਸੀ ਫਰਕ 인ਦਰਾਪੁਰੀ ਕੰਬਣ ਲਾ ਦਿੱਤੀ ਸੀ ਉਹਨਾਂ ਨੇ ਬਾਬੇ ਦੇ ਇਹ ਬੋਲ ਕਿ ਇਹ ਦੇ ਨਾ ਤੱਕ ਮੇਰੇ ਅੰਦਰ ਗੂੰਜਦੇ ਰਹੇ ਸਾਂ ਸਖੀ ਵਾਲੇ ਵਰਤਾਰੇ ਤੋਂ ਕੁਝ ਦਿਨ ਪਹਿਲਾਂ ਕਲਗੀਧਰ ਪਿਤਾ ਜੀ ਚਤ ਸਿੱਖਾਂ ਨੂੰ ਜੰਗੀ ਕਰਤੱਬ ਸਿਖਾ ਰਹੇ ਸਨ ਤਾਂ ਕੁਛ ਸਿੰਘਾਂ ਤੇ ਜੋਸ਼ ਤੇ ਜੋਰ ਦੇਖ ਕੇ ਮਹਾਰਾਜ ਬਹੁਤ ਪਰਸੰਨ ਹੋਏ ਉਹਨਾਂ ਨੂੰ ਕੋਲ ਬੁਲਾ ਕੇ ਮਹਾਰਾਜ ਬੋਲੇ ਤੁਸੀਂ ਰਾਜ ਇਹ ਹੋਵੋਗੇ ਦੁਨੀਆ ਤੇ ਇੱਕ ਨਮੂਨੇ ਦੀ ਸਲਤਨਤ ਕਾਇਮ ਕਰੋਗੇ ਧਰਮ ਦਾ ਰਾਜ ਅੱਜ ਅਸੀਂ ਤੁਸਾਂ ਤੇ ਤਰੁੱਠੇ ਹਾਂ ਮੰਗੋ ਕਿਥੋਂ ਦਾ ਰਾਜ ਚਾਹੀਦਾ ਤੇ ਭੋਲੇ ਸਿੱਖ ਵਿਚਾਰੇ ਗਰੀਬ ਘਰਾ ਅਤੇ ਸਦ ਸਦੀਆਂ ਤੋਂ ਦੁਰਕਾਰੀਆਂ ਗਈਆਂ ਅਖੌਤੀ ਨੀਵੀਆਂ ਜਾਤਾਂ ਵਿੱਚੋਂ ਹੋਣ ਕਰਕੇ ਪੰਜਾਬ ਦੇ ਇਲਾਕੇ ਹੀ ਰਾਜ ਲਈ ਮੰਗਦੇ ਰਹੇ ਮਹਾਰਾਜ ਕਹਿਣ ਕਿ ਈਰਾਨ ਖੁਰਾਸਾਨ ਫਿਰੰਗ ਚੀਨ ਕਾਬਲ ਦਾ ਰਾਜ ਮੰਗੋ ਪਰ ਸਿੱਖ ਕਹਿਣ ਮਹਾਰਾਜ ਅਸੀਂ ਇੰਨੇ ਜੋਗੀ ਕਿੱਥੇ ਹਾਂ ਤੁਸੀਂ ਸਾਨੂੰ ਪੰਜਾਬ ਦਾ ਰਾਜ ਹੀ ਬਖਸ਼ ਦਿਓ ਸੱਚੇ ਪਾਤਸ਼ਾਹ ਨੇ ਫਿਰ ਕਿਹਾ ਤੁਸੀਂ ਪਹਾੜਾਂ ਤੋਂ ਸਮੁੰਦਰੀ ਟਾਪੂਆਂ ਤੱਕ ਫੈਲੀ ਤੁਰਕ ਹਕੂਮਤ ਨੇ ਸਤੋ ਨਾਬੂਦ ਕਰੋਗੇ ਵੱਡੀਆਂ-ਵੱਡੀਆਂ ਸਲਤਨਤਾਂ ਨੂੰ ਮਿੱਟੀ ਵਿੱਚ ਰੋਲ ਦੇਓਗੇ ਗਰੀਬ ਸਿੱਖ ਬੋਲੇ ਸੱਚੇ ਸਤਗੁਰੂ ਅਸੀਂ ਕਦ ਤੁਰਕਾਂ ਦੀ ਐਡੀ ਫੌਜ ਦਾ ਮੁਕਾਬਲਾ ਕਰ ਸਕਦੇ ਹਾਂ ਅਸੀਂ ਸਦੀਆਂ ਉਹਨਾਂ ਦੇ ਖੌਫ ਵਿੱਚ ਬਤਾਈਆਂ ਨੇ ਸਾਡੇ ਤੋਂ ਕਿਵੇਂ ਉਹਨਾਂ ਦਾ ਰਾਜ ਪਲਟਾਇਆ ਜਾਏਗਾ ਸਾਡੇ ਤੋਂ ਤੁਰਕ ਮਾਰ ਨਹੀਂ ਹੋਣੇ ਮਹਾਰਾਜ ਅਸੀਂ ਚਿੜੀਆਂ ਤੇ ਉਹ ਖੂਨਖਾਰ ਬਾਜ਼ ਅਸੀਂ ਬੱਕਰੀਆਂ ਤੇ ਉਹ ਬਗਿਆੜ ਅਸੀਂ ਹਿਰਨ ਤੇ ਉਹ ਸ਼ੇਰ ਮਹਾਰਾਜ ਛੋਟੇ ਝਰਨਿਆਂ ਦਾ ਪਾਣੀ ਕਿਵੇਂ ਪਹਾੜਾਂ ਤੇ ਚੜ੍ਹ ਸਕਦਾ ਹੈ ਉਹ ਸਦੀਆਂ ਤੋਂ ਸਪਾਈ ਹਨ ਤੇ ਅਸੀਂ ਜੱਟ ਬੂਟ ਤਰਖਾਨ ਨਹੀਂ ਅਸੀਂ ਕੰਮੀ ਕਮੀਨ ਹਾਂ ਸਤਿਗੁਰੂ ਜਿੰਨਾ ਕਦੇ ਸ਼ਾਸਤਰ ਹੱਥ ਫੜ ਕੇ ਨਹੀਂ ਦੇਖਿਆ ਤੁਸੀਂ ਰਾਜਪੂਤ ਰਾਜਿਆਂ ਨੂੰ ਵੰਗਾਰੋ ਪਤਾ ਜੀ ਉਹ ਰਾਜ ਕਰਨ ਲਈ ਜੰਮੇ ਹਨ ਸਿੱਖਾਂ ਦੇ ਬੋਲ ਸੁਣ ਕੇ ਮਹਾਰਾਜ ਮੁਸਕਰਾਏ ਕਿ ਕਿੰਨੇ ਭੋਲੇ ਤੇ ਡਰੂ ਕਰ ਦਿੱਤਾ ਹੈ ਸਦੀਆਂ ਤੇ ਜ਼ੁਲਮਾਂ ਨੇ ਇਹਨਾਂ ਨੂੰ ਅਸੀਂ ਇਹਨਾਂ ਨੂੰ ਪਾਦਸ਼ਾਹੀਆਂ ਦੇਣਾ ਚਾਹੁੰਦੇ ਹਾਂ ਤੇ ਨਾ ਕਰੀ ਜਾਂਦੇ ਨੇ ਪਰ ਅਸੀਂ ਇਨ੍ਹਾਂ ਗਰੀਬ ਸਿੱਖਾਂ ਨੂੰ ਹੀ ਬਾਦਸ਼ਾਹ ਬਣਾਉਣਾ ਹੈ ਬਗਾਨੇ ਪੁੱਤਨ ਦੇ ਮੂੰਹ ਕਿਉਂ ਚੁੰਮੀਂ ਪਹਾੜੀ ਤੇ ਰਾਜਪੂਤ ਕਾ ਸਾਡੇ ਮਰਤ ਹੋਣਗੇ ਕਿਉਂ ਰਾਜ ਉਹਨਾਂ ਨੂੰ ਥਾਲੀ ਵਿੱਚ ਪਰੋਸ ਕੇ ਦੇਈਏ ਪੱਥਰ ਪੂਜਕਾਂ ਤੇ ਕਿਵੇਂ ਵਿਸ਼ਵਾਸ ਕੀਤਾ ਜਾ ਸਕਦਾ ਅਸੀਂ ਗੁਰਿਆਈ ਨੂੰ ਚੇਤੇ ਰੱਖਣ ਵਾਲੇ ਗਰੀਬ ਸਿੱਖਾਂ ਨੂੰ ਪਾਤਸ਼ਾਹੀ ਦੇਵਾਂਗੇ ਜਾਣੀ ਜਾਨ ਸਤਕੁਰ ਨੇ ਜਾਣ ਲਿਆ ਸੀ ਕਿ ਸਮਾਂ ਆਣ ਟੁਕਾ ਹੈ ਚਰਨ ਪਹੁਲ ਸਿੱਖਾਂ ਨੂੰ ਨਿਮਰਤਾ ਬਣਾ ਰਹੀ ਹੈ ਪਰ ਜੂਝਣ ਦਾ ਜਜ਼ਬਾ ਭਰਨ ਲਈ ਪੋਹਲ ਦਾ ਰੂਪ ਬਦਲਣਾ ਪਵੇਗਾ। ਸੇਦਸੇਲੀ ਟੋਪੀ ਦੀ ਥਾਂ ਚੱਕਰਾਂ ਵਾਲੇ ਦਮਾਲੇ ਸਜਾਉਣੇ ਹੋਣਗੇ। ਦਾਸਾਂ ਨੂੰ ਸਿੰਘ ਕਰਨਾ ਹੋਵੇਗਾ। ਮਹਾਰਾਜ ਨੇ ਵਿਸਾਖੀ ਵਾਲੇ ਦਿਨ ਮਹਾਨ ਕੌਤਕ ਰਚਾਇਆ। ਪਗੋਤੀ ਵਿੱਚ ਉਹ ਖਾਲਸਾ ਪ੍ਰਗਟ ਕਰਕੇ ਆਤਮ ਸ਼ਕਤੀ ਮਾਤਾ ਸਾਹਿਬ ਦੇਵਾ ਜੀ ਦੀ ਝੋਲੀ ਪਾਇਆ। ਮਾਤਾ ਨੇ ਆਪਣੇ ਦੋਲੇ ਪੁੱਤ ਨੂੰ ਪ੍ਰਾਣਾਂ ਤੋਂ ਵੱਧ ਪਿਆਰ ਦਿੱਤਾ। ਤੇ ਉਹੀ ਸਿੱਖ ਜਿਹੜੇ ਵਸਾਖੀ ਦੇ ਵਰਤਾਰੇ ਤੋਂ ਪਹਿਲਾਂ ਕਹਿੰਦੇ ਹੁੰਦੇ ਸਨ ਕਿ ਅਸੀਂ ਕਾਦਰ ਰਾਜਿਆਂ ਪਾਦਸ਼ਾਹਾਂ ਤੇ ਵੱਡੀਆਂ ਸਲਤਨਤਾਂ ਨਾਲ ਟੱਕਰ ਲੈ ਸਕਦੇ ਹਾਂ ਉਹੀ ਅੱਜ ਤਿਆਰਬਰ ਤਿਆਰ ਨਿਹੰਗ ਸਿੰਘ ਸੱਜ ਕੇ ਸਤਿਗੁਰਾਂ ਨੂੰ ਕਹਿ ਰਹੇ ਸਨ ਸੱਚੇ ਪਾਤਸ਼ਾਹ ਜੀ ਪਹਿਲਾ ਲਾਹੌਰ ਤੇ ਧਾਵਾ ਬੋਲੀਏ ਜਾਂ ਦਿੱਲੀ ਤੇ ਨਾਂਮਾ ਵਿੱਚ ਵੱਡੀ ਕਰਾਮਾਤ ਹੁੰਦੀ ਹੈ ਸ਼ੇਰਾ ਇੱਕ ਦਿਨ ਸੱਚੇ ਪਾਤਸ਼ਾਹ ਕਿਸੇ ਮੌਜ ਵਿੱਚ ਸਨ ਉਹ ਦਰਬਾਰ ਵਿੱਚ ਆਏ ਤੇ ਬੋਲੇ ਜਾਓ ਭਜੰਗਿਓ ਦਮਾਲੇ ਸੇ ਜਾ ਕੇ ਆਓ ਜੀਰੇ ਦਮਾਲੇ ਚੋਂ ਚਾਓ ਧ੍ਰਿੜਤਾ ਪਉ ਪਉ ਨਿਮਰਤਾ ਸਦਕ ਚੜ੍ਹਦੀ ਕਲਾ ਅਡੋਲਤਾ ਅਤੇ ਫਤਿਹ ਝਲਕਦੀ ਹੋਈ ਉਸ ਨੂੰ ਵੱਡਾ ਮਾਣ ਦਿੱਤਾ ਜਾਵੇਗਾ ਭਜੰਗੀ ਦੌੜ ਕੇ ਦਮਾਲਾ ਸਜਾਉਣ ਲਈ ਬਾਬਾ ਫਤਿਹ ਸਿੰਘ ਵੀ ਦੌੜੇ ਉਨਾ ਦਮਾਲਾ ਸਜਾਉਣ ਤੋਂ ਪਹਿਲਾਂ ਅਕਾਲ ਜੀ ਅੱਗੇ ਜੋੜੜੀ ਕੀਤੀ ਹੈ ਅਕਾਲ ਪੁਰਖ ਜੀਓ ਦਮਾਲਾ ਸਜਾਉਣ ਤੋਂ ਪਹਿਲਾਂ ਆਪ ਜੀਆਂ ਦੀ ਓਟ ਆਸਰਾ ਲੋਚਦਾ ਹਾਂ ਅੱਜ ਸੱਚੇ ਬਾਦਸ਼ਾਹ ਨੂੰ ਭਾ ਜਾਵੇ ਮੇਰਾ ਦਮਾਲਾ ਭਾਵੇਂ ਉਹਨਾਂ ਲਈ ਤਾਂ ਹਰ ਦਮਾਲਾ ਹੀ ਸੋਹਣਾ ਹੈ ਪਰ ਅੱਜ ਜੋ ਜੋ ਉਹਨਾਂ ਕਿਹਾ ਹੈ ਮੇਰੇ ਦਮਾਲੇ ਵਿੱਚੋਂ ਉਹਦੀ ਚਲਕ ਭਵੇ ਦੀਨ ਦਿਵਾਲ ਜੀਓ ਸੱਚੇ ਸਾਤਗੁਰਾਂ ਦੇ ਇਹਨਾਂ ਬੋਲਾਂ ਹਉ ਗੋਸਾਈ ਦਾ ਪਹਿਲਵਾਨੜਾ ਮੈਂ ਗੁਰਮਿਲ ਉੱਚ ਦਮਾਲ ਲੜਾ ਸਭ ਹੋਈ ਛਿੰਜ ਇਕੱਠੀਆਂ ਦੇਉ ਬੈਠਾ ਵੇਖੈ ਆਪ ਜੀਓ ਨੂੰ ਕਮਾ ਸਕਾਂ ਮੈਂ ਅੰਜਾਨਾ ਬਾੜ ਤੁਹਾਡੀ ਕਿਰਪਾ ਦ੍ਰਿਸ਼ਟੀ ਨਾਲ ਗੁਰੂ ਪਿਤਾ ਜੀ ਦੀ ਨਜ਼ਰ ਵਿੱਚ ਆ ਜਾਵਾਂ ਮਿਹਰ ਕਰਿਓ ਮਦਮਾਲਾ ਸਣੇ ਸੀਸ ਆਪ ਆਪ ਜੀ ਦੇ ਚਰਨਾਂ ਵਿੱਚ ਭੇਟ ਕਰਦਾ ਹਾਂ ਕਹਿੰਦੇ ਨੇ ਬਾਬਾ ਫਤਿਹ ਸਿੰਘ ਦੇ ਇਹਨਾਂ ਬੋਲਾਂ ਨੂੰ ਸੁਣ ਕੇ ਕਰਤਾ ਪੁਰਖ ਜੀ ਆਪ ਆਏ ਉਹਨਾਂ ਆਪਣੇ ਹੱਥੀ ਤਮਾਲਾ ਬਾਬਾ ਜੀ ਦੇ ਸਿਰ ਸਜਾਇਆ ਉੱਪਰ ਫਰਰਾ ਛੱਡਿਆ ਨਾਲ ਹੀ ਇੱਕ ਸ਼ਸਤਰ ਵੀ ਭੇਟਾ ਵਜੋਂ ਦਿੱਤਾ ਪਾਪਾ ਜੀ ਇਸ ਉੱਚ ਦਮਾਲੜੇ ਨਾਲ ਸੱਚੇ ਪਾਤਸ਼ਾਹ ਕਲਗੀਧਰ ਜੀ ਦੇ ਦਰਬਾਰ ਵਿੱਚ ਦਾਖਲ ਹੋਏ ਤੇ ਦੋਨੋਂ ਹੱਥ ਜੋੜ ਕੇ ਸਤਿਗੁਰੂ ਨੂੰ ਫਤਿਹ ਬੁਲਾਈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਚਮੁਚ ਸੱਚੇ ਪਾਤਸ਼ਾਹ ਦੇ ਮੂੰਹੋਂ ਇਹੋ ਨਿਕਲਿਆ ਉਸ ਆਸਣ ਤੋਂ ਉੱਠ ਕੇ ਖਲੋਤੇ ਤੇ ਬਾਬਾ ਜੀ ਨੂੰ ਹੱਥ ਜੋੜ ਕੇ ਫਤਿਹ ਬੁਲਾ ਰਹੇ ਸਨ ਸਚਮੁਚ ਐਸਾ ਸਦਾ ਤਿਆਰਬਰ ਤਿਆਰ ਸਿੰਘ ਵਾਹਿਗੁਰੂ ਜੀ ਦਾ ਖਾਲਸਾ ਹੀ ਹੈ ਦੇ ਉਸ ਖਾਲਸੇ ਦੁਆਰਾ ਹਰ ਮੈਦਾਨ ਪਾਈ ਗਈ ਫਤਿਹ ਵੀ ਵਾਹਿਗੁਰੂ ਜੀ ਦੀ ਹੀ ਹੈ। ਅਸੀਂ ਤੁਹਾਡੇ ਉੱਪਰ ਬਹੁਤ ਪ੍ਰਸੰਨ ਹਾਂ ਬਾਬਾ ਫਤਿਹ ਸਿੰਘ ਜੀ। ਕਹਿੰਦੇ ਨੇ ਸਮੁੱਚੀ ਨਿਹੰਗ ਸਿੰਘ ਅਕਾਲੀ ਫੌਜ ਮਹਾਰਾਜ ਨੇ ਉਥੋਂ ਬਾਬਾ ਫਤਿਹ ਸਿੰਘ ਜੀ ਦੀ ਝੋਲੀ ਪਾਈ। ਬਾਬਾ ਫਤਿਹ ਸਿੰਘ ਜੀ ਦਾ ਨਾਮ ਲੈਂਦਿਆਂ ਬਾਬੇ ਨੇ ਬਰਸ਼ ਦੀ ਡਾਂਗ ਹੱਥਾਂ ਦੇ ਵਿਚਾਲੇ ਕਰਦੇ ਹੋਏ ਹੱਥ ਛੋੜ ਲਏ। ਜੁੜੇ ਹੋਏ ਹੱਥਾਂ ਨੂੰ ਮੱਥਾ ਨਿਵਾਇਆ ਤੇ ਬੋਲਦਾ-ਬੋਲਦਾ ਕੁਝ ਚੁੱਪ ਕਰ ਗਿਆ। "ਬਾਬਾ, ਮੈਨੂੰ ਵੀ ਨਾਲ ਲੈ ਚੱਲ ਆਪਣੇ।" ਬਾਬੇ ਨੂੰ ਇਤਿਹਾਸ ਦੇ ਕਿਸੇ ਹੋਰ ਵਰਕੇ ਤੇ ਪੁੱਜ ਗਿਆ ਹੋਣ ਕਰਕੇ ਮੈਂ ਕਿਹਾ। "ਕਥਾ ਲੱਭ ਪੁੱਤਰਾ, ਆਪਣੀ ਕਥਾ ਲੱਭ। ਜੋ ਮੈਂ ਸੁਣਾਵਾਂਗਾ ਉਹ ਤਾਂ ਮੇਰੀ ਹੋਵੇਗੀ। ਤੂੰ ਆਪਣੀ ਲੱਭ ਤੇ ਜਦ ਲੱਭ ਗਈ" ਫੇਰ ਉਸਦੀ ਉਂਗਲੀ ਨਾ ਛੱਡੀ ਬਾਬਾ ਬੋਲਿਆ ਪਰ ਕਥਾ ਤਾਂ ਉਹ ਹੋਵੇਗੀ ਬਾਬਾ ਜੋ ਤੇਰੇ ਕੋਲ ਹੈ ਨਾ ਸ਼ੇਰਾ ਸਿੱਖ ਕਥਾ ਬਹੁਤ ਵਿਸ਼ਾਲ ਹੈ ਪ੍ਰਾਤਨ ਗੁਰਸਿੱਖ ਕਹਿੰਦੇ ਹੁੰਦੇ ਸਨ ਕਿ ਮਹਾਰਾਜ ਜੀਆ ਦੀ ਬਾਣੀ ਨਿਰਗੁਣ ਹੈ ਤਾਂ ਸਿੱਖ ਕਥਾ ਸਰਗੁਣ ਹੈ ਜੇ ਬਾਣੀ ਦਾਥਾ ਨਹੀਂ ਪਾਇਆ ਜਾ ਸਕਦਾ ਤਾ ਜਿੰਨਾ ਉਸ ਬਾਣੀ ਨਾਲ ਆਪਣੀਆਂ ਦੇਹਾਂ ਰੰਗ ਲਈਆਂ ਜਿਹੜੇ ਬਾਣੇ ਤੇ ਬਾਣੀ ਨਾਲ ਇੱਕਮਿਕ ਹੋ ਗਏ ਜਿੰਨਾ ਦਮਾਲਿਆਂ ਚੱਕਰਾਂ ਵਿੱਚੋਂ ਨਾਮ ਗੁੰਜਣ ਲੱਗ ਪਿਆ ਉਹਨਾਂ ਦੀ ਕਥਾ ਕਿਸੇ ਇੱਕ ਇਕੱਲੇ ਕੋਲ ਪੂਰੀ ਕਿੱਥੇ ਹੋ ਸਕਦੀ ਆ ਨਾ ਹੀ ਇਹ ਕਥਾ ਸੁਣਨੀ ਕਿਸੇ ਇੱਕ ਦੋ ਦੇ ਵਾਸ ਵਿੱਚ ਹੈ ਪੰਥ ਦੀ ਕਥਾ ਹੈ ਤੇ ਸਾਰਾ ਪੰਥ ਰਲ ਕੇ ਸੰਭਾਲ ਸਕਦਾ ਤੂੰ ਆਪਣੇ ਹਿੱਸੇ ਵਾਲੀ ਲੱਭਣ ਦੀ ਕੋਸ਼ਟ ਕਰ। ਪਰ ਬਾਬਾ ਜੇ ਲੱਭਣ ਤੋਰ ਵੀ ਪਵਾਂ ਤਾਂ ਵੀ ਕਿਵੇਂ ਪਤਾ ਲੱਗੂ ਕਿ ਇਹ ਹੀ ਮੇਰੇ ਵਾਲੀ ਕਥਾ ਉਹ ਵੀ ਤੈਨੂੰ ਲੱਭ ਰਹੀ ਹੋਵੇਗੀ। ਹਰ ਕਿਸੇ ਨੂੰ ਸੁਣਾਈ ਜਾਣ ਵਾਲੀ ਕਥਾ ਵੀ ਉਸ ਨੂੰ ਟੋਲਦੀ ਫਿਰ ਰਹੀ ਹੈ। ਕਥਾ ਦੀ ਵੀ ਸੇਵਾ ਲੱਗੀ ਹੋਈ ਹੈ ਕਿ ਉਹ ਆਪਣੇ ਸਰੋਤੇ ਤੀਖ ਪੁਜੇ। ਮੈਂ ਕੁਝ ਸੋਚਾਂ ਵਿੱਚ ਬੈ ਗਿਆ। ਤੇਰੇ ਵਰਗੇ ਹੋਰ ਵੀ ਬਾਲ ਨੇ ਜਿਹੜੀ ਕਥਾ ਨੂੰ ਡੂੰਡਦੇ ਫਿਰ ਰਹੇ ਹਨ ਜਾ ਉਹਨਾਂ ਦੀ ਟਾਣੀ ਵਿੱਚ ਸ਼ਾਮਲ ਹੋ ਜਾ ਕਥਕਾਲ ਕਥਾ ਕਾਲ ਦੀ ਮੁਤਾਜ ਨਹੀਂ ਹੁੰਦੀ ਸ਼ੇਰਾ ਹੋ ਸਕਦਾ ਹੈ ਤੇਰੇ ਹਾਣੀ ਤੈਨੂੰ ਸਮੇਂ ਦੇ ਕਿਸੇ ਹੋਰ ਗੇੜ ਵਿੱਚ ਮਿਲਣ ਉਹਨਾਂ ਦੀ ਟਾਣੀ ਲੱਭਣ ਤਾਂ ਕਿ ਤੂੰ ਮੇਰੇ ਨਾਲ ਚੱਲ ਪਾ ਬਾਬਾ ਤੇ ਪਪਾ ਉੱਠ ਕੇ ਮੇਰੇ ਨਾਲ ਤੁਰ ਪਿਆ ਤੇ ਅੱਜ ਆਪਾਂ ਅੱਨਾ ਹਨਾ ਪਾਚੇ ਕਤਾ ਦੂਜਾ ਭਾਗ ਕੰਪਲੀਟ ਕਰ ਲਿਆ ਅਗਲੀ ਵਾਰ ਆਪਾਂ ਤੀਜਾ ਭਾਗ ਪੜਾਂਗੇ ਅਬ ਮੈਂ ਕਹੂੰ ਸਿੰਗਨ ਕੀ ਸਾਖੀ ਜਹਿਬਿਦ ਬਡਨ ਅਸਾੜਨ ਆਖੀ ਤੇ ਦੇਖਣ ਲਈ ਸਾਡਾ ਚੈਨਲ ਸਬਸਕ੍ਰਾਈਬ ਤੇ ਫੋਲੋ ਕਰਿਓ ਪਹੁੰਚੋ ਲਈ ਮਾਫ ਕਰਨਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ